ਪੈਰਾਮਿਲਟਰੀ ਫੋਰਸਿਸ ਨੇ ਪਾਈਪ ਬੈਰੀਕੇਡ ਲਾਏ ਹੋਏ ਨੇ, ਤਾਂ ਦੂਜੇ ਪਾਸੇ ਕਿਸਾਨਾਂ ਨੇ ਵੀ ਪਾਈਪ ਲਗਾ ਕੇ ਇਸ ਨੂੰ ਬੰਦ ਕੀਤਾ ਹੋਇਆ ਰਸਤੇ ਨੂੰ। ਪਰ ਇਹ ਬਹੁਤ ਕੁਝ ਬਿਆਨ ਕਰ ਰਹੀ ਹੈ ਕਿ ਕਿਸਾਨ ਸ਼ਾਂਤਮਈ ਢੰਗ ਦੇ ਨਾਲ ਗੱਲਬਾਤ ਦੇ ਨਾਲ ਮਸਲਾ ਹੱਲ ਕਰਨਾ ਚਾਹੁੰਦੇ ਨੇ।
ਇਹ ਸਾਰੇ ਗੁਜਰਾਤ ਤੋਂ ਲੈ ਗਏ ਆ ਬਾਈ ਜੀ। ਹਰਿਆਣਾ ਪੁਲਿਸ ਤਾਂ ਜਿਹੜੀ ਹੈ ਨਾ, ਹਰਿਆਣਾ ਪੁਲਿਸ ਤਾਂ ਪਿੱਛੇ ਖੜੀ ਹੈ। ਇਹਦੇ 'ਚ RSS ਦੇ ਬੰਦੇ ਵਾੜ ਕੇ ਜਿਹੜਾ ਬਿਨਾਂ ਵਰਦੀ ਤੋਂ ਵਿੱਚ ਦੇਖ ਲਓ ਤੁਸੀਂ, ਜਿਹਨਾਂ ਨੇ ਕੱਲ ਗੋਲੀਆਂ ਚਲਾਈਆਂ, RSS ਦੇ ਬੰਦੇ ਬਿਨਾਂ ਵਰਦੀ ਤੋਂ ਇਹਨਾਂ ਨੇ ਵਿੱਚ ਵਾੜੇ ਹੋਏ ਆ। ਜਿਹੜੇ ਹਰਿਆਣਾ ਪੁਲਿਸ ਵਾਲੇ ਨਾ ਕੱਲ ਮਿਲ ਕੇ ਗਏ ਆ ਸਾਨੂੰ ਇੱਥੇ ਆ ਕੇ, ਉਹ ਕਹਿੰਦਾ ਬਾਈ ਤੁਸੀਂ ਸਾਡੇ ਬੱਚੇ ਹੋ, ਕੋਈ ਚੱਕਰ ਨਹੀਂ, ਅਸੀਂ ਤਾਂ ਇਹਨੂੰ ਰੋਕ ਰਹੇ ਹਾਂ।
ਇੱਕ ਵੀਡੀਓ ਵੀ ਵਾਇਰਲ ਹੋ ਰਹੀ ਸੀ, ਤੁਸੀਂ ਲੰਗਰ ਛਕਾਉਣ ਨੂੰ ਕਹਿ ਰਹੇ ਸੀ ਵੀ ਲੰਗਰ ਛਕੋ, ਕੋਈ ਰਿਸਪੌਂਸ ਆਉਂਦਾ ਪਿਆਰ ਮੁਹੱਬਤ ਵਾਲਾ ਉੱਧਰ?
ਵੀਰ ਜੀ, ਇਹ ਲੰਗਰ ਨੂੰ ਲੰਗਰ ਨਹੀਂ ਸਮਝਦੇ ਨਹੀਂ ਹੈ, ਕਿਉਂਕਿ ਇਹਨਾਂ ਗੁਜਰਾਤੀਆਂ ਨੂੰ ਕੀ ਪਤਾ ਲੰਗਰ ਕੀ ਹੈ।
ਇੰਨਾ ਬੁਰਾ ਹਾਲ ਹੋ ਗਿਆ ਸੀ। ਐਕਸਪਾਇਰੀ ਇਹ 2022 ਦਾ ਜੀ।
ਨਹੀਂ, ਇਹਨੇ
ਆ ਕੈਮਰੇ ਦੀ ਨਿਗਾਹ ਨਾਲ ਤੁਸੀਂ ਦਿਖਾਓਗੇ, ਐਕਸਪਾਇਰੀ ਡੇਟ ਵੀ ਇਹਦੀ 2022 ਦੀ ਹੈ।
ਮੈਂ ਤਾਂ ਕਹਿੰਦਾ ਜਿਹਨੂੰ ਦਮਾ ਆ ਜਾਏ, ਸਾਹ ਦੀ ਬਿਮਾਰੀ ਹੈ, ਕਿਰਪਾ ਕਰਕੇ ਮੂਹਰੇ ਨਾ ਆਵੇ, ਕਿਉਂਕਿ ਇਹੋ ਜਿਹੀ ਗੈਸ ਹੈ ਵੀਰ ਜੀ ਇਹਦੇ 'ਚ ਭਰੀ ਹੋਈ, ਬਹੁਤ ਹੀ ਜ਼ਿਆਦਾ ਖਤਰਨਾਕ ਹੈ। ਲੋਕਤੰਤਰ ਦਾ ਘਾਣ ਨਹੀਂ ਤੇ ਹੋਰ ਕੀ ਹੈ।
ਆਪਣੀ ਸੀਮਾ 'ਚ ਰਹਿਣਾ ਤੇ ਉਹਨਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਆ ਵੀ ਗੋਲੇ ਜਿਹੜੇ ਉਹ ਨਾ ਦਾਗੇ ਜਾਣ। ਇਹ ਸਰਕਾਰ ਐਕਸਪਾਇਰੀ ਚੀਜ਼ਾਂ ਕਿਉਂ ਕਰ ਰਹੀ ਆ? ਤਾਂ ਕਿ ਇਹ ਚੀਜ਼ਾਂ ਜਿਹੜੀਆਂ ਰਿਕਾਰਡ ਦੇ ਵਿੱਚ ਨਾ ਆਉਣ। ਐਕਸਪਾਇਰੀ ਚੀਜ਼ਾਂ ਜਿਹੜੀਆਂ ਇਹਨਾਂ ਨੂੰ ਪਿੱਛੋਂ ਅਲਾਉਡ ਹੁੰਦਾ ਫੌਜ ਨੂੰ ਵੀ ਇਹ ਚੀਜ਼ਾਂ ਨੂੰ ਡੈਮੇਜ ਕਰ ਦਿੱਤਾ ਜਾਏ, ਪਰ ਇਹ ਸਾਡੇ ਤੇ ਡੈਮੇਜ ਕਰ ਰਹੇ।
ਉਹਨਾਂ ਹੀ ਗੋਲੇ ਚਲਾਏ, ਸਾਡੇ ਵੱਲੋਂ ਤਾਂ ਨਹੀਂ ਕੋਈ ਗੱਲ ਹੋਈ, ਹੁੱਲੜਬਾਜ਼ੀ ਕੋਈ ਕੀਤੀ। ਹੁੱਲੜਬਾਜ਼ੀ ਕਰਾਂਗੇ ਤਾਂ ਸਾਡਾ ਅਸੀਂ ਘਾਟੇ 'ਚ ਜਾਵਾਂਗੇ।
ਜਿਹੜਾ ਮਾਹੌਲ ਖਰਾਬ ਕਰਨ ਵਾਲਾ ਕੰਮ ਆ, ਉਹ ਕਿਸਾਨਾਂ ਵੱਲੋਂ ਨਹੀਂਗਾ, ਉਹ ਇਹਨਾਂ ਦੀ ਹੁੱਲੜਬਾਜ਼ ਸਰਕਾਰ ਦੇ ਬੰਦੇ ਆ।
ਇਸ ਵੇਲੇ ਅਸੀਂ ਸ਼ੰਭੂ ਬੈਰੀਅਰ ਤੇ ਮੌਜੂਦ ਹਾਂ, ਜਿੱਥੇ ਇੱਕ ਪਾਸੇ ਪੈਰਾਮਿਲਟਰੀ ਫੋਰਸਿਸ ਨੇ ਤਾਂ ਦੂਜੇ ਪਾਸੇ ਕਿਸਾਨ ਨੇ। ਪਰ ਕੱਲ ਜਿੱਥੇ ਟਕਰਾਅ ਦੇਖਣ ਨੂੰ ਮਿਲ ਰਿਹਾ ਸੀ, ਅੱਜ ਕਿਤੇ ਨਾ ਕਿਤੇ ਉਸ ਤੇ ਠੱਲ ਪਈ ਨਜ਼ਰ ਆ ਰਹੀ ਹੈ। ਉਸ ਦਾ ਇੱਕ ਕਾਰਨ ਹੈ ਕਿ ਅੱਜ ਸ਼ਾਮ ਨੂੰ ਕਿਸਾਨ ਆਗੂਆਂ ਦੀ ਕੇਂਦਰ ਸਰਕਾਰ ਦੇ ਮੰਤਰੀਆਂ ਦੇ ਨਾਲ ਮੀਟਿੰਗ, ਮੀਟਿੰਗ ਤੋਂ ਬਾਅਦ ਹੀ ਰਣਨੀਤੀ ਅਗਲੀ ਤੈਅ ਕੀਤੀ ਜਾਊਗੀ। ਪਰ ਜੋ ਕੱਲ ਹਾਲਾਤ ਸੀ ਕਿ ਲੋਕ ਸੀ ਜਿਹੜੇ ਜਾਂ ਕਹਿ ਸਕਦੇ ਕਿਸਾਨ ਸੀ, ਸਿੱਧੇ ਬੈਰੀਕੇਡ ਵੱਲ ਨੂੰ ਭੱਜਦੇ ਸੀ, ਪਰ ਅੱਜ ਕਿਸਾਨਾਂ ਨੇ ਖੁਦ ਹੀ ਇੱਥੇ ਇੱਕ ਰੋਕ ਲਗਾ ਦਿੱਤੀ ਗਈ ਹੈ, ਯਾਨੀ ਕਿ ਇੱਕ ਪਾਈਪ ਲਗਾ ਦਿੱਤਾ ਹੈ ਕਿ ਇਸ ਤੋਂ ਅੱਗੇ ਆਉਣਾ ਮਨ੍ਹਾ ਹੈ। ਉਧਰੋਂ ਪੈਰਾਮਿਲਟਰੀ ਫੋਰਸਿਸ ਨੇ ਬੈਰੀਕੇਡ ਲਾਏ ਹੋਏ ਨੇ, ਤਾਂ ਦੂਜੇ ਪਾਸੇ ਕਿਸਾਨਾਂ ਨੇ ਵੀ ਪਾਈਪ ਲਗਾ ਕੇ ਇਸ ਨੂੰ ਬੰਦ ਕੀਤਾ ਹੋਇਆ ਰਸਤੇ ਨੂੰ, ਤਾਂ ਕਿ ਅੱਗੇ ਨਾ ਜਾਵੇ ਕੋਈ, ਸ਼ਰਾਰਤ ਨਾ ਕਰ ਦੇਵੇ, ਜਿਸ ਕਰਕੇ ਹਾਲਾਤ ਨੇ ਜਿਹੜੇ ਤਾਂ ਜੋ ਨਾਰਮਲ ਰਹਿ ਸਕਣ, ਗੱਲਬਾਤ ਦੇ ਨਾਲ ਹੱਲ ਕੱਢਣਾ ਚਾਹੁੰਦੇ ਨੇ ਕਿਸਾਨ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੱਲ ਤਾਂ ਕਿਸਾਨ ਸੀ ਜਿਹੜੇ ਅੱਗੇ ਤੱਕ ਜਾਂਦੇ ਸੀ, ਅੱਜ ਤੁਸੀਂ ਆਪ ਹੀ ਇੱਥੇ ਰੋਕ ਲਾਤੀ ਕਿ ਕਿਸਾਨਾਂ ਨੂੰ ਜਾਂ ਕਿਸੇ ਨੂੰ ਅੱਗੇ ਨਹੀਂ ਜਾਣ ਦੇ ਰਹੇ, ਕਾਰਨ?
ਇਹ ਵੇਖੋ, ਬੇਨਤੀ ਇਹ ਵੇ, ਅੱਜ ਨਾ ਮੀਟਿੰਗ ਬੁਲਾਈ ਏ ਤੇ ਅਸੀਂ ਤਾਂ ਡੱਕ ਰਹੇ ਹਾਂ ਕਿਸੇ ਦਾ ਕੋਈ ਨੁਕਸਾਨ ਨਾ ਹੋਵੇ, ਕਿਸੇ ਮਾਂ ਦਾ ਜਵਾਨ ਪੁੱਤ ਨਾ ਤੇ ਅਸੀਂ ਸਾਰਿਆਂ ਨੂੰ ਹੱਥ ਜੋੜਨੇ ਪਏ, ਪਿੱਛੇ ਰਵੋ। ਜੋ ਵੀ ਸਾਡੀਆਂ ਜਥੇਬੰਦੀਆਂ ਆਗੂ ਸਾਹਿਬਾਨ ਐਲਾਨ ਕਰਨਗੇ 5 ਵਜੇ ਤੋਂ ਬਾਅਦ, ਫਿਰ ਅਸੀਂ ਅੱਗੇ ਵਧਾਂਗੇ। ਤੇ ਅਜੇ ਤੱਕ ਤੇ ਆਪਣੀ ਸ਼ਾਂਤੀ ਬਣਾਈ ਰੱਖੀ ਹੈ, ਕਿਸੇ ਨਾਲ ਆਪਾਂ ਕੋਈ ਵੈਰ ਨਹੀਂ ਸਾਡਾ।
ਬਾਈ ਜੀ, ਇਹ ਹੋਕਾ ਦੇ ਰਹੇ ਹੋ?
ਹਾਂਜੀ, ਹੋਕਾ ਦੇ ਰਹੇ ਆ ਵੀ ਅਜੇ ਜਥੇਬੰਦੀਆਂ ਨੇ ਕੋਈ ਇਹੋ ਜਿਹਾ ਐਲਾਨ ਨਹੀਂ ਕੀਤਾ।
ਵੀ?
ਜਿੱਥੋਂ ਤੱਕ ਬਾਰਡਰ ਦੀ ਸੀਮਾ ਵਾ, ਆਪਣੀ ਸੀਮਾ 'ਚ ਰਹਿਣਾ ਤੇ ਉਹਨਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਆ ਵੀ ਗੋਲੇ ਜਿਹੜੇ ਉਹ ਨਾ ਦਾਗੇ ਜਾਣ। ਕੋਈ ਪੰਜਾਬ ਹਰਿਆਣਾ ਕੋਈ ਛੋਟਾ ਵੱਡਾ ਭਾਈ ਆ, ਕੋਈ ਇਹ ਦੁਸ਼ਮਣੀ ਨਹੀਂ ਕਿ ਕੋਈ ਪਾਕਿਸਤਾਨ ਜਾਂ ਚੀਨ ਦਾ ਬਾਰਡਰ ਨਹੀਂ ਹੈ ਜਿਹੜਾ ਇੱਥੇ ਗੋਲੇ ਦਾਗੇ ਜਾ ਰਹੇ ਆ।
ਗੋਲੇ ਦਾਗੇ ਨਾ ਕੱਲ
ਸੋ ਆਹ ਗੋਲੇ ਨੇ ਐਕਸਪਾਇਰ ਕੀਤੇ ਹੋਏ ਗੋਲੇ, ਇਹ ਦਾਅਵਾ ਕਰ ਰਹੇ ਨੇ ਕਿ ਉਧਰੋਂ ਆਏ ਨੇ।
ਐਕਸਪਾਇਰ ਕੀਤੇ ਹੋਏ।
ਅੱਛਾ ਬਾਈ, ਅੱਜ ਤੁਸੀਂ ਆਪਦੀ ਸੀਮਾ ਲਾਤੀ ਹੈ, ਇੱਥੇ ਇੱਕ ਰੇਖਾ ਖਿੱਚਤੀ, ਲਾਈਨ ਖਿੱਚਤੀ ਵੀ ਕਿਸਾਨਾਂ ਨੇ ਵੀ ਅੱਗੇ ਨਹੀਂ ਜਾਣਾ, ਉਹਨਾਂ ਨੇ ਆਪਣੀ ਖਿੱਚੀ ਹੋਈ ਹੈ। ਮਤਲਬ ਤੁਸੀਂ ਸਾਫ਼ ਹੈ ਕਿ ਗੱਲਬਾਤ ਰਾਹੀਂ ਮਸਲਾ ਹੱਲ ਕਰਨਾ ਚਾਹੁੰਦੇ ਹੋ।
ਬਿਲਕੁਲ, ਬੜੇ ਬੜੇ ਵੱਡੇ ਦੇਸ਼ਾਂ ਦੇ ਜਿਹੜੇ ਮਸਲੇ ਨੇ, ਕੋਈ ਵੀ ਗੱਲਬਾਤ ਹੈ ਉਹ ਟੇਬਲ ਟਾਕ ਤੇ ਹੀ ਹੁੰਦੀ ਆ। ਠੀਕ ਹੈ, ਦੋਵੇਂ ਫਾਰਮ ਜਿਹੜੇ ਉਹ ਬੈਠ ਰਹੇ ਆ, ਮੀਟਿੰਗ ਚੱਲ ਰਹੀ ਆ, ਜੋ ਟੇਬਲ ਟਾਕ ਤੇ ਫੈਸਲਾ ਹੋਊਗਾ। ਬੜੇ ਜਿੰਨੀਆਂ ਕਿਸਾਨ ਜਥੇਬੰਦੀਆਂ ਨੇ ਸਾਰੀਆਂ ਇਹ ਚਾਹੁੰਦੀਆਂ ਨੇ ਵੀ ਗੱਲਬਾਤ ਜ਼ਰੀਏ ਦੇ ਹੱਲ ਨਿਕਲੇ, ਕੋਈ ਇਹ ਤੋਪਾਂ ਦੇ ਜਾਂ ਗੋਲੀਆਂ ਦੇ ਜ਼ਰੀਏ ਹੱਲ ਨਹੀਂ ਨਿਕਲਣਾ। ਇਹਦੇ ਨਾਲ ਅਸੀਂ ਜਿਹੜੇ ਆ ਉਹ ਇੱਕ ਦੂਜੇ ਦੀ ਭੜਕਾਹਟ ਦੇ ਵਿੱਚ ਆਵਾਂਗੇ, ਉਹਦਾ ਨੁਕਸਾਨ ਹੈ।
ਠੀਕ ਹੈ, ਠੀਕ ਹੈ। ਬਾਈ ਜੀ, ਅੱਜ ਤਾਂ ਨਹੀਂ ਕੋਈ ਗੋਲਾ ਸੁੱਟਿਆ ਜਾਂ ਫਾਇਰਿੰਗ ਫੂਰਿੰਗ ਤਾਂ ਕੀਤੀ ਨਹੀਂ ਅੱਜ?
ਨਹੀਂ, ਅੱਜ ਨਹੀਂ ਜੀ ਕੁੱਟਿਆ, ਠੀਕ ਹੈ ਜੀ।
ਅੱਜ ਮਾਹੌਲ ਠੰਡਾ ਹੈ। ਮੈਨੂੰ ਲੱਗਦਾ ਕਿਸਾਨਾਂ ਵੱਲੋਂ ਵੀ ਅੱਜ ਹਜੇ ਕੋਈ ਪਹਿਲ ਨਹੀਂ ਕੀਤੀ ਜਾ ਰਹੀ।
ਹਾਂਜੀ, ਜੋ ਵੀ ਸਾਡੇ ਮਤਲਬ
ਕਿਸਾਨਾਂ ਵੱਲੋਂ ਪਹਿਲ ਉਦੋਂ ਦੀ ਨਹੀਂ ਕੀਤੀ ਗਈ।
ਬਾਈ, ਕਿਵੇਂ ਦੇਖਦੇ ਹੋ ਹੁਣ ਕੀ ਹਾਲਾਤ ਨੇ?
ਅਸੀਂ ਜੀ ਕੱਲ੍ਹ ਦੇ ਆਏ ਹਾਂ, ਅਸੀਂ ਕੱਲ੍ਹ ਦੇ ਆਏ ਹਾਂ।
ਰਾਤ ਕਿਹੋ ਜਿਹੇ ਰਹੇ? ਮੈਨੂੰ ਲੱਗਦਾ ਇੱਕ ਵੀਡੀਓ ਵਾਇਰਲ ਹੋ ਰਹੀ ਸੀ ਕਿ ਕਾਫੀ। ਹਾਂ,
ਆਹ ਜਿਹੜਾ ਗੋਲਾ ਏ, ਇਹ ਬਿਲਕੁਲ ਮੇਰੇ ਲਾਗੇ ਡਿੱਗਾ ਵਾ, ਇੰਨਾ ਬੁਰਾ ਹਾਲ ਹੋ ਗਿਆ ਸੀ। ਐਕਸਪਾਇਰੀ ਇਹ 2022 ਦਾ ਜੀ।
ਨਹੀਂ ਇਹਨੇ ਇਹ
ਆਹ ਕੈਮਰੇ ਦੀ ਨਿਗਾਹ ਨਾਲ ਤੁਸੀਂ ਦਿਖਾਓਗੇ, ਐਕਸਪਾਇਰੀ ਡੇਟ ਵੀ ਇਹਦੀ 2022 ਦੀ ਹੈ।
ਜ਼ੂਮ ਕਰਕੇ ਦਿਖਾਇਆ ਜਾਵੇ। ਨਹੀਂ, ਇਹਨੇ ਕੰਮ ਨਹੀਂ ਕੀਤਾ ਆ ਕੇ ਜਦੋਂ ਇਹ ਡਿੱਗਿਆ ਕਿ
ਇਹਨਾਂ ਨੇ ਇਹ ਬੋਰੀ ਉੱਤੇ ਪਾ ਦਿੰਦੇ ਆ ਜੀ, ਅਸੀਂ ਗਿੱਲੀਆਂ ਬੋਰੀਆਂ ਕੀਤੀਆਂ ਹੋਈਆਂ ਸੀ, ਜਦੋਂ ਇੱਕੋ ਦਮ ਬੋਰੀ ਪਾ ਦਿਓ, ਅੱਧਾ ਇਹਨੇ ਕੰਮ ਕੀਤਾ, ਅੱਧਾ ਨਹੀਂ ਕੀਤਾ ਇਹਨੇ।
ਕੰਮ ਕਰਦੇ ਆ, ਪਰ ਇਹ ਸਰਕਾਰ ਐਕਸਪਾਇਰੀ ਚੀਜ਼ਾਂ ਕਿਉਂ ਕਰ ਰਹੀ ਆ?
ਕਰਦੇ ਕਰ ਬਹੁਤ ਜ਼ਰੀਲੀ।
ਤਾਂ ਕਿ ਇਹ ਚੀਜ਼ਾਂ ਜਿਹੜੀਆਂ ਰਿਕਾਰਡ ਦੇ ਵਿੱਚ ਨਾ ਆਉਣ।
ਅੱਛਾ, ਐਕਸਪਾਇਰੀ ਚੀਜ਼ਾਂ ਰਿਕਾਰਡ ਚ ਨਾ ਆਉਣ।
ਹਾਂ, ਐਕਸਪਾਇਰੀ ਚੀਜ਼ਾਂ ਜਿਹੜੀਆਂ ਇਹਨਾਂ ਨੂੰ ਪਿੱਛੋਂ ਅਲਾਉਡ ਹੁੰਦਾ ਫੌਜ ਨੂੰ ਵੀ ਇਹ ਚੀਜ਼ਾਂ ਨੂੰ ਡੈਮੇਜ ਕਰ ਦਿੱਤਾ ਜਾਏ, ਪਰ ਇਹ ਸਾਡੇ ਤੇ ਡੈਮੇਜ ਕਰ ਰਹੇ ਆ।
ਅੱਛਾ, ਸੋ ਇਹ ਦਾਅਵਾ ਕਰ ਰਹੇ ਨੇ ਕਿ ਐਕਸਪਾਇਰੀ ਨੇ, ਇਹਦੇ ਤੇ ਲਿਖਿਆ ਵੀ ਹੋਇਆ, ਇਹ ਕਹਿ ਰਹੇ ਨੇ ਕਿ ਉਧਰੋਂ ਇਹ ਗੋਲੇ ਦਾਗੇ ਗਏ, ਐਕਸਪਾਇਰੀ ਜਾਣ ਕੇ ਸਿੱਟੇ ਜਾ ਰਹੇ ਨੇ ਤਾਂ ਜੋ ਜਿਹੜਾ ਇਹ ਨਸ਼ਟ ਵੀ ਹੋ ਜਾਣ ਤੇ ਕਿਸਾਨਾਂ ਦਾ ਜਿਹੜਾ ਨੁਕਸਾਨ ਉਹ ਵੀ ਕੀਤਾ ਕਹਿ ਸਕਦੇ ਜਾਂ ਕਿਸਾਨਾਂ ਨੂੰ ਖਦੇੜਿਆ ਜਾ ਸਕੇ। ਇਹ ਹਾਲਾਂਕਿ ਗੋਲੇ ਕਿਸਾਨਾਂ ਨੂੰ ਖਦੇੜਨ ਵਾਸਤੇ ਸਿੱਟੇ ਜਾ ਰਹੇ ਨੇ, ਪਰ ਐਕਸਪਾਇਰੀ ਦਾ ਵਰਤੋਂ ਕੀਤੀ ਜਾ ਰਹੀ ਹੈ। ਕਿਸਾਨਾਂ ਦਾ ਇਹਦੇ ਪ੍ਰਤੀ ਵੀ ਰੋਸ ਹੈ, ਜੇ ਸਿੱਟਣੇ ਆ ਕਹਿੰਦੇ ਕਮ ਸੇ ਕਮ ਐਕਸਪਾਇਰੀ ਨਾ ਸੁੱਟੋ। ਸੋ ਆ ਦੇਖੋ, ਸਾਰਿਆਂ ਨੂੰ ਰੋਕਿਆ ਜਾ ਰਿਹਾ ਹੈ।
ਆਜੋ ਪਿੱਛੇ ਆਜੋ ਵੀਰੇ, ਪਿੱਛੇ ਆਜੋ ਵੀਰੇ, ਪਿੱਛੇ ਆਜੋ। ਜਿੰਨੀ ਦੇਰ ਤੱਕ ਕੋਈ ਗੱਲਬਾਤ ਨਹੀਂ ਕਰਨੀ, ਆਜੋ ਪਿੱਛੇ।
ਪਿੱਛੇ ਆ ਜਾਓ ਮੇਰੇ ਵਾਲੇ ਮੀਡੀਆ ਵਾਲੇ ਵੀਰ ਵੀ ਪਿੱਛੇ ਆ ਜਾਣ ਥੋੜੇ ਥੋੜੇ। ਆ ਪਿੱਛੇ ਆ ਜਾਓ ਮੇਰੇ ਵੀਰ।
ਸੋ ਮੈਂ ਕੈਮਰਾਮੈਨ ਨੂੰ ਕਹੂੰਗਾ ਪਿੱਛੇ ਜ਼ਰੂਰ ਆਇਆ ਜਾਵੇ, ਜ਼ਰੂਰ ਕਿਸਾਨਾਂ ਦੀ ਗੱਲ ਮੰਨੀ ਜਾਵੇ, ਕਿਉਂਕਿ ਖੁਦ ਵੀ ਸ਼ਾਂਤਮਈ ਤਾਂ ਢੰਗ ਨਾਲ ਇੱਥੇ ਬੈਠਣਾ ਚਾਹੁੰਦੇ ਨੇ ਜਾਂ ਗੱਲਬਾਤ ਨਾਲ ਮਸਲਾ ਹੱਲ ਕਰਨਾ ਚਾਹੁੰਦੇ ਨੇ। ਤਾਂ ਮੈਂ ਜ਼ਰੂਰ ਦਿਖਾਊਂਗਾ ਇੱਕ ਇਹ ਪਰਲੇ ਪਾਸੇ ਬੈਰੀਕੇਡਿੰਗ ਪੁਲਿਸ ਪ੍ਰਸ਼ਾਸਨ ਦੀ ਹੈ, ਉਹਨਾਂ ਦੀ ਹੈ, ਪੈਰਾਮਿਲਟਰੀ ਫੋਰਸਿਸ ਦੀ ਹੈ, ਹਰਿਆਣਾ ਪੁਲਿਸ ਦੀ ਹੈ। ਤਾਂ ਇੱਧਰਲੇ ਪਾਸੇ ਇੱਕ ਪੈਪ ਕਿਸਾਨਾਂ ਨੇ ਲਾ ਦਿੱਤਾ ਹੈ ਕਿ ਇਸ ਤੋਂ ਅੱਗੇ ਕਿਸਾਨਾਂ ਨੇ ਵੀ ਨਹੀਂ ਆਉਣਾ, ਮੀਡੀਆ ਵਾਲਿਆਂ ਨੇ ਵੀ ਨਹੀਂ ਆਉਣਾ, ਨਾ ਕਿਸੇ ਹੋਰ ਆਮ ਵਿਅਕਤੀ ਨੇ ਆਉਣਾ। ਸੋ ਇਹ ਜਿਹੜਾ ਦੇਖੋ ਤੁਸੀਂ, ਆਹ ਪਾਈਪ ਲਗਾ ਦਿੱਤੀ ਗਈ ਹੈ, ਇਸ ਤੋਂ ਅੱਗੇ ਕਿਸਾਨਾਂ ਨੂੰ ਵੀ ਨਹੀਂ ਆਉਣ ਦਿੱਤਾ ਜਾ ਰਿਹਾ। ਬਾਬਾ ਜੀ, ਬਾਬਾ ਜੀ, ਪਿੱਛੇ ਕਿਉਂ ਬੁਲਾ ਰਹੇ ਹੋ ਸਾਰਿਆਂ ਨੂੰ? ਕੱਲ ਤਾਂ ਆਪਾਂ ਵਿੱਚ ਵੱਜਦੇ ਸੀ।
ਮਹਾਰਾਜ, ਉਹ ਉਹਨਾਂ ਜਦੋਂ ਟਾਈਮ ਦਿੱਤਾ ਨਹੀਂ ਮੀਟਿੰਗ ਦਾ, ਤੇ ਸਾਡੇ ਵੱਲੋਂ ਨਾ ਕੋਈ ਗੱਲ ਹੋਵੇ।
ਹਾਂ ਹਾਂ,
ਉਹਨਾਂ ਤਾਂ ਕੱਲ ਗਲਤੀ ਕੀਤੀ, ਕਿੱਡੀ ਵੱਡੀ ਗਲਤੀ ਕੀਤੀ ਆ।
ਮਤਲਬ ਹੂੰ
ਆਪਣਾ ਜਿਹੜਾ ਧਰਨਾ ਸ਼ਾਂਤਮਈ ਚੱਲਣ ਡਿਆ ਹੈ, ਉਹਨਾਂ ਹੀ ਗੋਲੇ ਚਲਾਏ, ਸਾਡੇ ਵੱਲੋਂ ਤਾਂ ਨਹੀਂ ਕੋਈ ਗੱਲ ਹੋਈ, ਹੁੱਲੜਬਾਜੀ ਕੋਈ ਕੀਤੀ।
ਹੂੰ ਠੀਕ ਹੈ,
ਹੁੱਲੜਬਾਜੀ ਕਰਾਂਗੇ ਤਾਂ ਸਾਡਾ ਅਸੀਂ ਘਾਟੇ 'ਚ ਜਾਵਾਂਗੇ।
ਠੀਕ ਹੈ। ਇਹ ਬਹੁਤ ਇਹ
ਇਹ ਪਿਆਰ ਦੇ ਨਾਲ ਕੰਮ ਜਿਹੜਾ ਚਲਾਉਣਾ, ਜਿੰਨਾ ਵੀ ਚਲਾਉਣਾ, ਜਦੋਂ ਕੋਈ ਆਹ ਦਾ ਵੇਲਾ ਜਦੋਂ ਆਊ ਫਿਰ ਉਦੋਂ ਜੋ ਹੋਊ।
ਬਾਬਾ ਜੀ, ਬੰਦੇ ਆ ਤੁਹਾਡੇ ਕਿੰਨੇ ਫੱਟੜ ਕਰਤੇ, ਮੂੰਹ ਸਿਰ ਖੁੱਲ ਗਏ ਮੁੰਡਿਆਂ ਦੇ, ਪਰ ਤੁਸੀਂ ਫੇਰ ਵੀ ਕਹਿ ਰਹੇ ਹੋ ਪਿਆਰ ਨਾਲ ਗੱਲ।
ਮਤਲਬ
ਇਹ ਮਤਲਬ ਨਿਮਰਤਾ ਕਿੱਥੋਂ ਆ ਗਈ?
ਇਹੋ ਹੀ ਵੇਖੋ, ਦਸਵੇਂ ਪਾਤਸ਼ਾਹ 'ਚ ਕਿੰਨੀਆਂ ਜੰਗਾਂ ਲੜੀਆਂ ਸੀ, ਉਹ ਐਂਡ ਤੇ ਜਾ ਕੇ ਜੋ ਕੋਈ ਐਕਸ਼ਨ ਲੈਂਦੇ ਤੇ ਐਂਡ ਤੇ ਜਾ ਕੇ ਲੈਂਦੇ ਸੀ।
ਹਾਂ, ਰਣਨੀਤੀ ਤਹਿਤ।
ਹਾਂ, ਰਣ ਤੇ ਬਸ ਗੱਲ ਉਹ ਤੇ ਅਸੀਂ ਵੀ ਉਹਨਾਂ ਦੇ ਮਾਰਗ ਤੇ ਚੱਲਣਾ, ਸਾਨੂੰ ਹਦਾਇਤਾਂ ਤਾਂ ਉਹਨਾਂ ਦੀਆਂ ਹੀ ਆ ਨਾ। ਸਿੱਖੀ ਦੇ ਸਿਧਾਂਤ ਤੇ ਚੱਲਣਾ ਤੇ ਫਿਰ ਤੇ ਸਾਨੂੰ ਸ਼ਾਂਤਮਈ ਦਾ ਕੇ ਸੰਘਰਸ਼ ਚੱਲਣਾ ਸਾਡਾ ਓਨਾ ਹੀ ਵੱਡਾ ਕਾਮਯਾਬੀ ਸਾਨੂੰ ਮਿਲੂਗੀ। ਠੀਕ ਹੈ, ਹਾਂਜੀ।
ਠੀਕ ਹੈ। ਸੋ ਹਾਂਜੀ, ਆ ਬਾਈ ਜੀ ਦੇ ਗੋਲੀ ਵੱਜੀ ਆ ਦੇਖੋ ਕੱਲ।
उसका बम जो कल गोली, जो कल गोली लगा।
ਬਾਈ, ਕਿਹੜੀ ਗੋਲੀ ਮਾਰੀ ਆ ਇਹ, ਪਲਾਸਟਿਕ ਵਾਲੀ?
ਹਾਂ, ਪਰ ਪਤਾ ਨਹੀਂ ਉਹ ਜਿਹੜਾ ਬੰਬ ਉਹਨਾਂ ਸੱਟਿਆ, ਉਹ ਠੁੱਕਾ ਇੱਕ ਧੂੰਏ ਵਾਲਾ ਬੰਬ ਹੁੰਦਾ ਨਾ, ਪ੍ਰਦੂਸ਼ਣ ਵਾਲਾ ਜੋ।
ਹੁਣ ਠੀਕ ਹੋ ਤੁਸੀਂ?
ਹਾਂ, ਹੁਣ ਠੀਕ ਹੈ। ਤੇ ਇੱਕ ਇੱਥੇ ਦੀ, ਹਾਂ, ਇੱਥੇ ਦੀ ਮੰਨ ਲਓ।
ਤੁਸੀਂ ਕਿੱਥੇ ਅੱਗੇ ਸੀ ਕੱਲ?
ਮੀਡੀਆ ਵਾਲੇ ਵੀਰਾਂ ਨੂੰ ਬੇਨਤੀ ਆ ਵੀ ਆਹ ਰੱਸੀ ਤੋਂ ਆ ਸਾਰੇ ਵੀਰ ਆ ਰੱਸੀ ਤੋਂ ਪਛਾਂ ਜਾਣ।
ਚਲੋ ਆ ਮੀਡੀਆ ਵਾਲੇ ਇਹ ਦੇਖੋ, ਹਾਂ, ਇਹ ਬਹੁਤ ਸੋਹਣੀ ਗੱਲ ਕਹਿ ਰਹੇ ਨੇ ਕਿ ਇੱਕ ਬਾਉਂਡਰੀ ਅਸੀਂ ਵੀ ਕ੍ਰੀਏਟ ਕਰ ਦਿੱਤੀ ਹੈ ਤਾਂ ਜੋ ਅੱਗੇ ਨਾ ਜਾ ਸਕੇ, ਕੋਈ ਸ਼ਰਾਰਤ ਨਾ ਕਰ ਸਕੇ, ਕਿਉਂਕਿ ਮੀਟਿੰਗ ਨਾਲ ਹੀ ਹੱਲ ਕਰਨਾ ਚਾਹੁੰਦੇ ਨੇ ਕਿਸਾਨ ਸ਼ਾਂਤਮਈ ਢੰਗ ਦੇ ਨਾਲ। ਇਸ ਬੈਰੀਕੇਟਿੰਗ ਤੋਂ ਜਾਂ ਕਹਿ ਸਕਦੇ ਹਾਂ ਇਸ ਲਾਈਨ ਤੋਂ ਅੱਗੇ ਇਹ ਕਿਸਾਨ ਅੱਗੇ ਨਹੀਂ ਜਾਣ ਦੇਣਾ ਚਾਹੁੰਦੇ। ਇਹਨਾਂ ਦਾ ਕਹਿਣਾ ਹੈ ਕਿ ਅਸੀਂ ਪਹਿਲ ਨਹੀਂ ਕਰਨਾ ਚਾਹੁੰਦੇ, ਜੋ ਗਲਤੀ ਉਹਨਾਂ ਨੇ ਕੀਤੀ ਹੈ ਅਸੀਂ ਉਹ ਨਹੀਂ ਕਰਨਾ ਚਾਹੁੰਦੇ। ਜੇ ਸਾਡਾ ਗੱਲਬਾਤ ਨਾਲ ਮਸਲਾ ਹੱਲ ਹੁੰਦਾ ਤਾਂ ਅਸੀਂ ਗੱਲਬਾਤ ਨਾਲ ਮਸਲਾ ਹੱਲ ਕਰਨ ਲਈ ਤਿਆਰ ਹਾਂ, ਪਰ ਅਸੀਂ ਟਕਰਾਅ ਨਹੀਂ ਚਾਹੁੰਦੇ। ਇਹ ਸਭ ਤੋਂ ਵੱਡਾ ਸਬੂਤ ਹੈ। ਨੈਸ਼ਨਲ ਮੀਡੀਆ ਬੇਸ਼ੱਕ ਨਾ ਦਿਖਾਵੇ ਇਸ ਚੀਜ਼ ਨੂੰ, ਅਸੀਂ ਦਿਖਾ ਰਹੇ ਹਾਂ ਕਿ ਕਿਸਾਨ ਦੀ ਇਹ ਜਿਹੜੀ ਲਾਈਨ ਹੈ, ਇਹ ਬਾਉਂਡਰੀ ਹੈ, ਇਹ ਪਾਈਪ ਹੈ, ਇੱਕ ਬੇਸ਼ੱਕ ਛੋਟੀ ਪਾਈਪ ਹੈ, ਪਰ ਇਹ ਬਹੁਤ ਕੁਝ ਬਿਆਨ ਕਰ ਰਹੀ ਹੈ ਕਿ ਕਿਸਾਨ ਸ਼ਾਂਤਮਈ ਢੰਗ ਦੇ ਨਾਲ ਗੱਲਬਾਤ ਦੇ ਨਾਲ ਮਸਲਾ ਹੱਲ ਕਰਨਾ ਚਾਹੁੰਦੇ ਨੇ, ਕਿਉਂਕਿ ਇੱਥੋਂ ਅੱਗੇ ਕਿਸਾਨਾਂ ਨੂੰ ਵੀ ਸੂਝਵਾਨ ਜਿਹੜੇ ਆਗੂ ਨੇ ਉਹ ਜਾਣ ਨਹੀਂ ਦੇ ਰਹੇ। ਉਹਨਾਂ ਦਾ ਕਹਿਣਾ ਹੈ ਕਿ ਜੇਕਰ ਕੋਈ ਸ਼ਰਾਰਤ ਕਰਦਾ ਹੈ ਜਾ ਕੇ ਤਾਂ ਗੱਲ ਸਾਡੇ ਤੇ ਆ ਜੂਗੀ। ਸੋ ਇਸ ਕਰਕੇ ਇਹਨਾਂ ਨੇ ਇੱਕ ਪਾਈਪ ਲਗਾਤਾ, ਸਭ ਨੂੰ ਪਿੱਛੇ ਤੱਕ। ਇੱਕ ਵਾਰੀ ਤਸਵੀਰ ਦਿਖਾ ਦਿਓ ਪਿੱਛੋਂ, ਬਿਲਕੁਲ ਕਿਸਾਨਾਂ ਨੇ ਆਪ ਹੀ ਖਾਲੀ ਕਰਤਾ ਕਿ ਅਸੀਂ ਟਕਰਾਅ ਨਹੀਂ ਚਾਹੁੰਦੇ, ਅਸੀਂ ਸ਼ਾਂਤਮਈ ਢੰਗ ਦੇ ਨਾਲ ਕੰਮ ਕਰਨਾ ਚਾਹੁੰਦੇ ਹਾਂ, ਆਪਣਾ ਮੰਗਾਂ ਮਨਵਾਉਣੀਆਂ ਚਾਹੁੰਦੇ ਆ, ਗੱਲਬਾਤ ਨਾਲ ਮਸਲਾ ਹੱਲ ਕਰਨਾ ਚਾਹੁੰਦੇ ਆ। ਇਹ ਗਵਾਹੀ ਦਿੰਦੀਆਂ ਨੇ ਇਹ ਤਸਵੀਰਾਂ। ਸੋ ਕੈਮਰਾਮੈਨ ਨੂੰ ਵੀ ਕਹੂੰਗਾ ਮੈਂ, ਆਜੋ ਅੱਗੇ। ਜ਼ਰੂਰ ਸਾਰੇ ਜਿਹੜਾ ਇਹਨਾਂ ਦਾ ਜ਼ਾਬਤਾ ਜਾਂ ਇਹਨਾਂ ਦੇ ਜਿਹੜੇ ਰੂਲ ਨੇ ਉਹ ਜ਼ਰੂਰ ਫੋਲੋ ਕੀਤੇ ਜਾਣ, ਕਿਉਂਕਿ ਸਾਰੇ ਕਿਸਾਨਾਂ ਦੇ ਨਾਲ ਹੀ ਸਮਰਥਨ ਕਰ ਰਹੇ ਨੇ। ਜੇਕਰ ਇਕੱਲਾ ਇਕੱਲਾ ਬੰਦਾ ਰੂਲ ਤੋੜੂਗਾ ਤਾਂ ਫਿਰ ਬਹੁਤ ਸਾਰੇ ਲੋਕ ਹੋਰ ਵੀ ਨੇ ਰੂਲ ਤੋੜਨ ਆ ਜਾਂਦੇ ਹੁੰਦੇ ਨੇ। ਸੋ ਸਾਰਿਆਂ ਨੂੰ ਰੂਲ ਫੋਲੋ ਕਰਨੇ ਜ਼ਰੂਰੀ ਨੇ। ਬਾਈ ਜੀ, ਕਿਵੇਂ ਦੇਖਦੇ ਹੋ? ਕੱਲ ਬਹੁਤ ਮਾਹੌਲ ਖਰਾਬ ਰਿਹਾ, ਕੱਲ ਬਹੁਤ ਮਾਹੌਲ ਖਰਾਬ ਰਿਹਾ, ਅੱਜ ਤਾਂ ਨਹੀਂ ਕੋਈ ਗੋਲੀਬਾਰੀ ਹੋਈ ਜਾਂ ਗੋਲੇ ਦਾਗੇ ਗਏ?
ਇੱਧਰ ਲਓ। ਹਾਂਜੀ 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 ਹਾਂਜੀ। ਜਿਹੜਾ ਮਾਹੌਲ ਖਰਾਬ ਕਰਨ ਵਾਲਾ ਕੰਮ ਆ, ਉਹ ਕਿਸਾਨਾਂ ਵੱਲੋਂ ਨਹੀਂਗਾ, ਉਹ ਇਹਨਾਂ ਦੀ ਹੁੱਲੜਬਾਜ਼ ਸਰਕਾਰ ਦੇ ਬੰਦੇ ਆ, ਉਹੋ ਹੀ ਮੀਡੀਆ ਨਾਲ ਕਰਦੇ ਆ, ਉਹੋ ਹੀ ਨੌਜਵਾਨਾਂ ਨੂੰ ਗੁੰਮਰਾਹ ਕਰਕੇ ਤੇ ਗੜਬੜ ਪੈਦਾ ਕਰਨਾ ਚਾਹੁੰਦੇ ਆ। ਸਾਡੇ ਸੂਝਵਾਨ ਲੀਡਰ ਜਿਹੜੇ ਨੇ, ਉਹ ਸਿਰਫ ਇਸੇ ਮੁੱਦੇ 'ਤੇ ਗੱਲ ਕਰ ਰਹੇ ਆ, ਜਿਹੜੀਆਂ ਸਾਡੀਆਂ ਮੰਗਾਂ ਮੰਨੀਆਂ ਹੋਈਆਂ ਪਹਿਲਾਂ ਦਿੱਲੀ ਸੈਂਟਰ ਸਰਕਾਰ ਨੇ, ਉਹਨਾਂ ਮੰਗਾਂ ਨੂੰ ਲਾਗੂ ਕਰਾਉਣ ਵਾਸਤੇ ਸਾਰਾ ਜ਼ੋਰ ਲੱਗ ਰਿਹਾ। ਔਰ ਸਭ ਤੋਂ ਵਧੀਆ ਜਿਹੜਾ ਕੰਮ ਆ, ਉਹ ਗੱਲਬਾਤ ਦਾ ਟੇਬਲ 'ਤੇ ਕੰਮ ਹੋ ਗਿਆ। ਮੁਲਕਾਂ ਦੇ ਝਗੜੇ ਜਿਹੜੇ ਟੇਬਲ 'ਤੇ ਬਹਿ ਕੇ ਨਿਬੜ ਜਾਂਦੇ ਆ,
ਆਖਰ ਜੰਗ ਦਾ ਮਸਲਾ ਹੱਲ ਜਿਹੜਾ ਟੇਬਲ ਤੇ ਹੁੰਦਾ।
ਟੇਬਲ 'ਤੇ ਹੁੰਦਾ। ਤੇ ਸੂਝਵਾਨ ਜਿਹੜੇ ਸਾਡੇ ਲੀਡਰ ਆ, ਉਹ ਇਹਦੇ ਬਾਰੇ ਜ਼ੋਰ ਲਾ ਰਹੇ ਆ। ਬਾਰ-ਬਾਰ ਅਪੀਲਾਂ ਕਰਨ ਦੇ ਬਾਵਜੂਦ ਵੀ, ਜਿੰਨੀਆਂ ਅਪੀਲਾਂ ਵੱਧ ਹੁੰਦੀਆਂ, ਉਹਨੇ ਸਰਕਾਰ ਦੇ ਬੰਦੇ ਗੜਬੜ ਕਰਕੇ ਤੇ ਕਿਸਾਨਾਂ ਦਾ ਨਾਂ ਲਾ ਕੇ ਇਹ ਜਿਹੜੀ ਸ਼ਾਂਤਮਈ ਮਾਹੌਲ ਚੱਲ ਰਿਹਾ, ਇਹਨੂੰ ਗੜਬੜ ਦੇ ਰੂਪ ਵਿੱਚ ਖਰਾਬ ਕਰਨਾ ਚਾਹੁੰਦੇ ਆ। ਕਿਸਾਨ ਬਿਲਕੁਲ ਨਹੀਂ ਚਾਹੁੰਦੇ ਕਿ ਇਹਦੇ ਵਿੱਚ ਕੋਈ ਗੜਬੜੀ ਹੋਵੇ। ਕਿਸਾਨ ਸਰਬੱਤ ਦੇ ਭਲੇ ਦੀ ਦੋ ਵੇਲੇ ਅਰਦਾਸ ਕਰਦੇ ਆ ਔਰ ਸਰਬੱਤ ਦਾ ਭਲਾ ਮੰਗਦੇ ਆ।
ਤੁਹਾਡੀ ਇੱਥੋਂ ਗੱਲਬਾਤ ਹੁੰਦੀ ਹੈ ਮਾੜੀ ਮੋਟੀ ਪ੍ਰਸ਼ਾਸਨ ਨਾਲ? ਹਾਲਾਂਕਿ ਚਲੋ ਉਹ ਵੀ ਡਿਊਟੀ ਤੇ ਨੇ, ਜਵਾਨ ਨੇ, ਆਮ ਘਰਾਂ ਦੇ ਮੁੰਡੇ ਹੋਣਗੇ।
ਇਹ ਬਾਈ ਇੱਥੇ ਦੀ ਮਿਲਟਰੀ, ਇਹ ਜਿਹੜੇ ਹੈਗੇ ਨਾ, ਇਹ ਸਾਰੇ ਗੁਜਰਾਤ ਤੋਂ ਲੈ ਗਏ ਆ ਬਾਈ ਜੀ।
ਹਾਂਜੀ।
ਹਰਿਆਣਾ ਪੁਲਿਸ ਤਾਂ ਜਿਹੜੀ ਹੈ ਨਾ, ਹਰਿਆਣਾ ਪੁਲਿਸ ਤਾਂ ਪਿੱਛੇ ਖੜੀ ਹੈ। ਇਹਦੇ 'ਚ RSS ਦੇ ਬੰਦੇ ਬਾੜ ਕੇ ਜਿਹੜਾ ਬਿਨਾਂ ਵਰਦੀ ਤੋਂ ਵਿੱਚ ਦੇਖ ਲਓ ਤੁਸੀਂ, ਜਿਹਨਾਂ ਕੱਲ ਗੋਲੀਆਂ ਚਲਾਈਆਂ, RSS ਦੇ ਬੰਦੇ ਬਿਨਾਂ ਵਰਦੀ ਤੋਂ ਇਹਨਾਂ ਨੇ ਵਿੱਚ ਬਾੜੇ ਹੋਏ ਆ। ਇਹ ਸਾਰੇ ਜਿਹੜੇ ਗੋਲੀਆਂ ਚਲਾ ਰਹੇ ਆ, ਇਹਨਾਂ ਦੇਖੋ ਕਿਹੜੇ ਕਿਹੜੇ, ਇਹ ਚੀਜ਼ ਕੀ ਹੈ।
ਅੱਛਾ,
ਇਹ ਚੀਜ਼ ਵੀ ਦੇਖੋ ਕਿ ਇਹ ਚੀਜ਼ ਜਿੱਥੇ ਵੱਜਦੀ ਹੈ, ਇਹ ਨਾਲ ਦੀ ਨਾਲ ਜ਼ਖਮ ਕਰ ਦਿੰਦੀ ਹੈ। ਇਹਨਾਂ ਵੱਲੋਂ ਕੱਲ ਗਿਰੀ ਹੋਈ ਹੈ। ਇਹ ਸਾਰੇ ਗੁਜਰਾਤੀ ਲਾਏ ਹੋਏ ਆ ਇੱਥੇ ਬਾਈ। ਜਿਹੜੇ ਹਰਿਆਣਾ ਪੁਲਿਸ ਵਾਲੇ ਨਾ ਕੱਲ ਮਿਲ ਕੇ ਗਏ ਆ ਸਾਨੂੰ ਇੱਥੇ ਆ ਕੇ, ਉਹ ਕਹਿੰਦਾ ਬਾਈ ਤੁਸੀਂ ਸਾਡੇ ਬੱਚੇ ਹੋ, ਕੋਈ ਚੱਕਰ ਨਹੀਂ, ਅਸੀਂ ਤਾਂ ਇਹਨੂੰ ਰੋਕ ਰਹੇ ਆ। ਇਹ ਕਹਿੰਦਾ ਸਾਡੀ ਭਾਸ਼ਾ ਵੀ ਨਹੀਂ ਸਮਝਦੇ, ਗੁਜਰਾਤੀ ਭਾਸ਼ਾ ਸਮਝਦੇ ਆ ਇਹ।
ਅੱਛਾ, ਹੋਰ ਸਟੇਟ ਦੇ ਨੇ ਸਾਰੇ।
ਉਹ ਸਾਰੇ ਗੁਜਰਾਤ ਤੋਂ ਲਿਆ ਕੇ ਲਾਏ ਗਏ ਆ ਤੇ RSS ਦੇ ਬੰਦੇ ਵਿੱਚ ਵੜੇ ਹੋਏ ਆ। ਕੋਈ ਵੀ ਇੱਥੇ ਸਟੇਟ ਦਾ ਨਹੀਂ ਆਪਣੀ, ਨਾ ਹਰਿਆਣੇ ਦਾ। ਜਿਹੜੀ ਹਰਿਆਣਾ ਪੁਲਿਸ ਸਭ ਤੋਂ ਪਿੱਛੇ ਖੜੀ ਆ ਜਾ ਕੇ। ਹਰਿਆਣਾ ਪੁਲਿਸ ਨੂੰ ਤਾਂ ਇਹ ਕਿਹਾ ਬਾਈ ਪਿੰਡਾਂ 'ਚ ਲੋਕ ਨਾ ਨਿਕਲਣ, ਉਹ ਉੱਥੇ ਲਾ ਰੱਖੀ ਆ। ਇੱਥੇ ਕੋਈ ਵੀ ਇੱਥੇ ਹੈ ਨਹੀਂ, RSS ਦੇ ਬੰਦੇ ਤੇ ਗੁਜਰਾਤੀ ਸਾਰੇ ਲਿਆ ਕੇ ਰੱਖੇ ਆ। ਕੁਛ ਇਹਦੇ 'ਚ ਹੋਰ ਹੀ ਜਿਹੜੇ ਆਪਣੇ ਤਮਿਲਨਾਡੂ ਵਗੈਰਾ ਵਗੈਰਾ ਬਿਹਾਰੀ ਬਿਹੂਰੀ ਉਹ ਬਾੜ ਰੱਖੇ ਆ। ਕੋਈ ਵੀ ਨਾ ਪੰਜਾਬ ਦਾ, ਪੰਜਾਬ ਦੇ ਵੀ, ਕਿਉਂਕਿ ਹਰਿਆਣਾ ਪੁਲਿਸ ਦਾ ਭਰਤੀ ਹੈ, ਕੋਟਾ ਦਾ ਹੈਗਾ, ਨਾ ਕੋਈ ਪੰਜਾਬ ਦਾ ਰੱਖਿਆ ਹੋਇਆ। ਪੰਜਾਬ ਵਾਲਿਆਂ ਨੂੰ ਚੱਕ ਕੇ ਦਿੱਲੀ ਗੇਰਤਾ ਇਹਨਾਂ ਨੇ। ਇਹ ਬਹੁਤ ਜ਼ਿਆਦਾ ਅਤਿਆਚਾਰ ਹੈ ਜਿਹੜਾ ਕਿਸਾਨਾਂ ਤੇ ਕਰਿਆ ਜਾ ਰਿਹਾ।
ਇੱਕ ਵੀਡੀਓ ਵੀ ਵਾਇਰਲ ਹੋ ਰਹੀ ਸੀ, ਤੁਸੀਂ ਲੰਗਰ ਛਕਾਉਣ ਨੂੰ ਕਹਿ ਰਹੇ ਸੀ ਵੀ ਲੰਗਰ ਛਕੋ, ਕੋਈ ਰਿਸਪੌਂਸ ਆਉਂਦਾ ਪਿਆਰ ਮੁਹੱਬਤ ਵਾਲਾ ਉਧਰਲੇ ਪਾਸੇ?
ਵੀਰ ਜੀ, ਇਹ ਲੰਗਰ ਨੂੰ ਲੰਗਰ ਨਹੀਂ ਸਮਝਦੇ ਨਹੀਂ ਹੈ, ਕਿਉਂਕਿ ਇਹਨਾਂ ਗੁਜਰਾਤੀਆਂ ਨੂੰ ਕੀ ਪਤਾ ਲੰਗਰ ਕੀ ਹੈ। ਇਹ ਤਾਂ ਆਪਣੇ ਪੰਜਾਬ ਅਤੇ ਹਰਿਆਣੇ ਦੀ ਹੈ। ਇਹਨੂੰ ਗੁਜਰਾਤੀਆਂ ਨੂੰ ਲੰਗਰ ਦਾ ਕੀ ਪਤਾ? ਇਹਨਾਂ ਕੋਲ ਲੰਗਰ ਲੈ ਕੇ ਜਾਓ, ਇਹ ਕਰਨੇ ਪਤਾ ਨਹੀਂ ਕੀ ਲੈ ਕੇ ਆ ਰਹੇ ਆ। ਇਹਨਾਂ ਕੋਲ ਨਾ ਮੋਦੀ ਜੀ ਕਹਿੰਦੇ ਆ ਲੋਕਤੰਤਰ ਹੈ, ਲੋਕਤੰਤਰ ਹੈ, ਲੋਕਤੰਤਰ ਰਹਿ ਗਿਆ ਵੀਰ ਜੀ। ਇਹ ਤਾਂ ਪੰਜਾਬ ਨੂੰ ਪੰਜਾਬ ਤੇ ਪਾਕਿਸਤਾਨ ਦਾ ਇੱਥੇ ਯੁੱਧ ਕਰਾਤਾ, ਜਿੱਦਾਂ ਪੰਜਾਬ ਪਾਕਿਸਤਾਨ ਦੀ ਹੱਦ ਤੇ ਹੁੰਦਾ, ਉਸ ਤੋਂ ਹੀ ਵੱਧ ਕੇ ਇਹਨੇ ਪਾਕਿਸਤਾਨ ਤੇ ਅੱਜ ਤੱਕ ਕਿਸੇ ਨਸ਼ਾ ਰੋਕਿਆ? ਕਹਿੰਦੇ ਡਰੋਨਾਂ ਰਾਹੀਂ ਨਸ਼ਾ ਗਿਰਦਾ। ਡਰੋਨ ਤਾਂ ਕੱਲ੍ਹ ਸਾਡੇ ਮੁੰਡਿਆਂ ਨੇ ਪਤੰਗ ਰਾਹੀਂ ਗੇਰਤੇ, ਇਹਨਾਂ ਨੂੰ ਡਰੋਨ ਇਦਾਂ ਨਹੀਂ ਗਿਰਦੇ। ਇਹਨਾਂ ਕੋਲ ਇੰਨਾ ਅਸਲਾ ਤਸਲਾ ਹੈ ਵੀਰ ਜੀ, ਇਹ ਜੋ ਮਰਜ਼ੀ ਕਰ ਸਕਦੇ ਆ ਇੱਥੇ। ਇਹ ਦੇਖੋ, ਇਹ ਕਿਆ ਚੀਜ਼ ਹੈ? ਇਸ ਤੋਂ ਹੀ ਗੋਲੀਆਂ ਚਲਾਈਆਂ ਗਈਆਂ, ਅਸਲੀ ਗੋਲੀਆਂ ਇਹਨਾਂ ਕੋਲ ਚਲਾਈ ਗਈਆਂ। ਬਹੁਤ ਨੌਜਵਾਨਾਂ ਦੇ ਘੱਟ ਤੋਂ ਘੱਟ ਜਿਹੜੀ ਪੱਕੀ ਰਿਪੋਰਟ ਹੈ, 300 ਤੋਂ 400 ਨੌਜਵਾਨ ਜ਼ਖਮੀ ਕਰ ਦਿੱਤਾ ਗਿਆ ਹੈ, ਜਿਹੜਾ ਕਿ ਹਸਪੀਟਲਾਂ 'ਚ ਆਲੇ ਦੁਆਲੇ।
ਸਰਕਾਰ ਕੋਲ ਕੰਮ ਕਰਨ ਦਾ ਆਪਣਾ ਤਰੀਕਾ, ਸਾਡੇ ਕੋਲ ਕੰਮ ਕਰਨ ਦਾ ਆਪਣਾ ਤਰੀਕਾ। ਸਰਕਾਰ ਜੋ ਮਰਜ਼ੀ ਕਰੇ ਉਹ ਕਰ ਸਕਦੀ ਆ, ਗੋਲੇ ਚਲਾਵੇ, ਬੰਬ ਚਲਾਵੇ। ਜਿਹੜੇ ਕਿਸਾਨ ਨੇ, ਕਿਸਾਨ ਹਮਾਇਤੀ ਨੇ, ਉਹ ਬਿਲਕੁਲ ਉਹਨਾਂ ਅਗਾੜੀ ਨਾ ਬਾਹਾਂ ਖੜੀਆਂ ਕਰਨਗੇ, ਨਾ ਹਾਰ ਮੰਨਣਗੇ। ਸ਼ਾਂਤਮਈ ਤਰੀਕੇ ਸਤਿਨਾਮ ਵਾਹਿਗੁਰੂ ਦਾ ਜਾਪ ਕਰਕੇ ਉਹਨਾਂ ਦਾ ਤਸ਼ੱਦਦ ਸਹਿਣਗੇ ਔਰ ਆਪਣੀਆਂ ਜਿਹੜੀਆਂ ਮੰਗਾਂ ਜਿਹੜੀਆਂ ਮੰਨੀਆਂ ਨੇ ਦਿੱਲੀ ਇਹਨਾਂ 'ਚ, ਉਹਨਾਂ ਨੂੰ ਮਨਾਉਣ ਵਾਸਤੇ ਆਪਣੀ ਐਜੀਟੇਸ਼ਨ ਜਿਹੜੀ ਆ ਉਹ ਜਾਰੀ ਰੱਖਾਂਗੇ, ਜਾਰੀ ਰੱਖਾਂਗੇ, ਜਾਰੀ ਰੱਖਾਂਗੇ। ਭਾਵੇਂ ਸਰਕਾਰ ਸਾਨੂੰ ਗੋਲੀਆਂ ਮਾਰੇ, ਭਾਵੇਂ ਸਾਡੇ ਪੈਰਾਂ 'ਚ ਮਾਰੇ। ਕੱਲ੍ਹ ਸਾਡੇ ਲਾਗੇ ਵੀ ਡਰੋਨ ਮਾਰ ਕੇ ਇਹਨਾਂ ਨੇ ਸਾਨੂੰ ਵੀ ਜ਼ਖਮੀ ਕੀਤਾ, ਸਾਡੇ ਬੰਦਿਆਂ ਨੂੰ, ਸਾਨੂੰ ਅੱਥਰੂ ਗੈਸ ਸਾਨੂੰ ਮਾਰੇ। ਇੱਥੋਂ ਘੱਟ ਤੋਂ ਘੱਟ 500 ਗਜ ਦੂਰ ਤੇ ਇਹਨਾਂ ਨੇ ਮਾਰਿਆ ਸਾਨੂੰ, ਗੋਲੇ ਮਾਰੇ ਨੇ ਇਹਨਾਂ ਦੇ ਡਰੋਨ ਨੇ।
ਇਹ ਦੇਖੋ ਵੀਰ ਜੀ, ਜਿਹੜਾ ਇਹ ਹੈ ਪਲਾਸਟਿਕ ਫਟੀ ਹੋਈ ਹੈ, ਕਿੰਨੀ ਹਾਰਡ ਪਲਾਸਟਿਕ ਹੈ, ਜੇ ਬੰਦੇ ਦੇ ਲੱਗ ਜੇ ਬੰਦਾ ਛੱਡ ਜੂ।
ਠੀਕ ਹੈ ਬਾਬਾ ਜੀ। ਬਹੁਤ ਹਾਰਡ ਪਲਾਸਟਿਕ ਹੈ ਇਹ।
ਇਹ ਦੇਖੋ ਕਿੰਨੀ ਹਾਰਡ ਪਲਾਸਟਿਕ ਹੈ। ਇਹ ਦੇਖੋ, ਇਹਦੇ 'ਚ ਬਰੂਦ ਕਿੰਨਾ ਕਿੰਨਾ ਜ਼ਹਿਰੀਲਾ।
ਆ ਐਲੂਮੀਨੀਅਮ ਵੀ ਆ,
ਇਹ ਦੇਖੋ, ਇਹ ਦੇਖੋ ਕਿੰਨੀ ਕਿੰਨੀ ਪਲਾਸਟਿਕ ਹਾਰਡ ਹੈ ਇਹ ਵੀਰ ਜੀ, ਜਿਹੜੀ ਕਿ ਆਪਣੇ ਵਾਸਤੇ ਬਹੁਤ ਘਾਤਕ ਹੈ, ਥੋੜੀ ਬਹੁਤੀ ਘਾਤਕ ਨਹੀਂ ਹੈ।
ਇਹ ਕਹਿੰਦੇ ਇਹ ਜਿਹੜਾ ਇਹ 'ਚ ਬਰੂਦ ਹੈ ਉਹ ਖਤਰਨਾਕ ਹੈ। ਮੇਰੇ ਵੀ ਹੱਥ ਧੁਆਏ ਜਾ ਰਹੇ ਨੇ। ਤਸਵੀਰ ਤੁਸੀਂ ਜ਼ਰੂਰ ਦੇਖੋ ਕਿ ਕਹਿੰਦੇ ਵੀ
ਜੇ ਨੱਕ ਨੂੰ ਲਾ ਲਓ ਜਾਂ ਜਦ ਮਰਜ਼ੀ
ਸਾਹ
ਇਹ ਮਿਰਚਾਂ ਲੜਨਗੀਆਂ।
ਸਾਹ ਦੀ ਦਿੱਕਤ ਆ ਜਾਂਦੀ ਹੈ।
ਗੁੰਮ ਕਰ।
ਮੈਂ ਤਾਂ ਕਹਿੰਦਾ ਜਿਹਨੂੰ ਦਮਾ ਆ ਜਾਏ, ਸਾਹ ਦੀ ਬਿਮਾਰੀ ਹੈ, ਕਿਰਪਾ ਕਰਕੇ ਮੂਹਰੇ ਨਾ ਆਵੇ, ਕਿਉਂਕਿ ਇਹੋ ਜਿਹੀ ਗੈਸ ਹੈ ਵੀਰ ਜੀ ਇਹਦੇ 'ਚ ਭਰੀ ਹੋਈ, ਬਹੁਤ ਹੀ ਜ਼ਿਆਦਾ ਖਤਰਨਾਕ ਹੈ। ਲੋਕਤੰਤਰ ਦਾ ਘਾਣ ਨਹੀਂ ਤੇ ਹੋਰ ਕੀ ਹੈ।
ਹੋਈ ਹੈ ਜਿਹੜੀ ਇਹ ਚੱਲੀ ਹੋਈ ਹੈ।
ਮੋਦੀ ਨੇ ਕਿਆ ਪਾਲਿਸੀ ਕਰੀ ਹੈ ਆਪਣੇ ਇੰਡੀਆ ਦੇ ਵਿੱਚ? ਜਿਤਨੀ ਫੌਜ ਹੈ ਭਰਤੀ ਨਵੇਂ ਸਿਰੇ ਮੁੰਡੇ ਕਰ ਰਹੇ ਹੈ, ਉਹ ਤਾਂ ਸਭ ਨੂੰ ਪਤਾ 4 ਸਾਲ ਵਾਸਤੇ ਕਰ ਰਹੇ ਹੈ। 4 ਸਾਲ ਵਾਸਤੇ ਕੀ ਪਾਲਿਸੀ ਇਹੀ ਇਸੀ ਨੇ ਬਣਾਈ ਹੈ। ਜਿਹੜੇ ਨੇ ਮੁੰਡੇ ਆਏ ਹੈ, ਨਵੇਂ ਮੁੰਡੇ ਆਏ ਹੈ, 2-2 4-4 ਸਾਲ ਵਾਸਤੇ ਰੱਖੇ ਨੇ ਐਂਡ ਟੈਕਟ ਬੇਸ ਤੇ, ਟੈਕਟ ਬੇਸ ਤੇ ਨੇ ਸਭ ਮੁੰਡੇ। ਟੈਕਟ ਬੇਸ ਤੇ ਇਹਨਾਂ ਨੂੰ ਥੋੜ੍ਹੀ ਥੋੜ੍ਹੀਆਂ ਟ੍ਰੇਨਿੰਗਾਂ ਦੇਈ ਵੀਆਂ ਹੈਗੀਆਂ। ਨਵੀਂ ਉਮਰ ਹੈਗੀ ਹੈ, ਗੁਜਰਾਤ ਤੋਂ ਹੋਰ ਸਟੇਟਾਂ ਤੇ ਆਏ ਹੈਗੇ ਆ, ਠੀਕ ਹੈ।
ਇਹ ਗੁਜਰਾਤ ਤੋਂ ਆਏ।
ਦੂਸਰੀ ਗੱਲ ਇਹ ਹੈਗੀ ਹੈ ਵੀ ਸਾਡਾ ਜਿਹੜਾ ਅੰਦੋਲਨ ਹੈ, ਇਹ ਸ਼ਾਂਤਮਈ ਕੇ ਗੈਲ ਸ਼ੁਰੂ ਤੋਂ ਹੀ ਚੱਲਦਾ ਚਲਿਆ ਆਇਆ ਹੈਗਾ। ਅੱਜ ਤੋਂ ਅਸੀਂ 20 ਸਾਲ ਚੰਡੀਗੜ੍ਹ ਅੰਦੋਲਨ ਕਰਿਆ ਤਾਂ ਜਦ ਵੀ ਸਾਡਾ ਅੰਦੋਲਨ ਸ਼ਾਂਤਮਈ ਕੇ ਗੈਲੇ ਚੱਲਿਆ ਹੈਗਾ। ਸ਼ਾਂਤਮਈ ਕੇ ਗੈਲੇ ਅਸੀਂ ਦਿੱਲੀ ਪਹੁੰਚੇ ਹਾਂ। 13-14 ਮਹੀਨੇ ਸ਼ਾਂਤਮਈ ਕੇ ਗੈਲੇ ਰਹੇ ਹਾਂ। ਦੇ ਨੁਕਸਾਨ ਹੋਇਆ ਤਾਂ ਸਾਡਾ 750 ਕਿਸਾਨ ਸਾਡਾ ਸ਼ਹੀਦ ਹੋਇਆ, 750 ਦੇ ਬਾਅਦ 13 ਮਹੀਨੇ ਲੜਨੇ ਦੇ ਬਾਅਦ ਸਾਨੂੰ ਰਿਜ਼ਲਟ ਕਿਆ ਆਇਆ ਹੈਗਾ? ਰਿਜ਼ਲਟ ਆਇਆ ਜ਼ੀਰੋ। ਜਦ ਫੈਸਲਾ ਹੀ ਮੰਨ ਲਿਆ ਹੈਗਾ, ਫੈਸਲਾ ਇੱਕ ਆਪਾਂ ਫੈਸਲਾ ਮੰਨ ਲਏ ਹੈ, ਉਹ ਆਪਣਾ ਨੇਮ ਧਰਮ ਕਾ ਹਿੱਸਾ ਬਣ ਜਾ ਹੈਗਾ। ਜਦ ਆਪਾਂ ਨੇਮ ਧਰਮ ਕੇ ਉੱਪਰ ਹਿੱਸੇ ਪਰ ਖੜੇ ਗਏ ਹੈਗੇ ਹੈ, ਫਿਰ ਆਪਣਾ ਮੁੱਕਰੇ ਗਏ ਹੈਗੇ ਹੈ। ਇਹ ਸ਼ੁਰੂ ਤੇ ਮੁੱਕਰਦੇ ਚਲੇ ਆਏ। ਇੱਕ ਇਤਿਹਾਸ ਬਣਿਆ ਵਾ ਹੈਗਾ, ਇੱਕ ਇਤਿਹਾਸ ਬਣਿਆ ਵਾ ਮੁੱਕਰਨੇ ਦਾ, ਉਹ ਸ਼ੁਰੂ ਤੇ ਮੁੱਕਰਦੇ ਚਲੇ ਆ ਮਾਨੇ।
ਬਾਬਾ ਜੀ, ਠੀਕ। ਸੋ ਇਹਨਾਂ ਨੇ ਸਾਨੂੰ ਗੋਲੇ ਵੀ ਦਿਖਾਏ ਨੇ। ਉਹ ਕਹਿੰਦੇ ਗੋਲੇ ਕੋਈ ਆਮ ਚੀਜ਼ ਨਹੀਂ ਹੈ, ਇਹ ਬਹੁਤ ਹਾਰਡ ਪਲਾਸਟਿਕ ਹੈ, ਜਿੱਥੇ ਵੀ ਡਿੱਗਦਾ ਹੈ ਧਮਾਕਾ ਕਰਦਾ ਹੈ, ਜਦੋਂ ਫਟਦਾ ਹੈ ਜਾਂ ਕਿਸੇ ਲੱਤ ਬਾਂਹ ਤੇ ਵੱਜਦਾ ਹੈ ਜਾਂ ਮੂੰਹ ਸਿਰ ਤੇ ਵੱਜਦਾ ਤਾਂ ਨੁਕਸਾਨ ਕਰਦਾ ਹੈ। ਕੈਮਰਾਮੈਨ ਹਰਪ੍ਰੀਤ ਸਿੰਘ ਦੇ ਨਾਲ ਮੈਂ ਪਰਵਿੰਦਰ ਸਿੰਘ ਸ਼ੰਭੂ।